ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani Akhand Bani ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਪ੍ਰੀਤ ਸੈਣੀ ਸਵਾਗਤ ਕਰਦਾ। ਹਾਲ ਹੀ ਦੇ ਵਿੱਚ ਤੁਸੀਂ ਬਾਖੂਬੀ ਜਾਣਦੇ ਹੋ ਕਿ ਬਰਗਾੜੀ ਇਨਸਾਫ ਮੋਰਚਾ ਜਦੋਂ ਫਤਿਹ ਕੀਤਾ ਗਿਆ, ਚੱਕਿਆ ਗਿਆ, ਉਸ ਤੋਂ ਬਾਅਦ ਸਿੱਖ ਸੰਗਤ ਦੇ ਵਿੱਚ ਇੱਕ ਭਾਰੀ ਰੋਸ ਵੇਖਣ ਨੂੰ ਮਿਲਿਆ ਤੇ ਜਦੋਂ ਇਹ ਗੱਲ ਜਗਤਾਰ ਸਿੰਘ ਹਵਾਰਾ, ਜਿਨ੍ਹਾਂ ਨੂੰ ਜਥੇਦਾਰ ਪੂਰੀ ਕੌਮ ਮੰਨਦੀ ਹੈ ਤੇ ਸਰਬੱਤ ਖਾਲਸਾ ਵੱਲੋਂ ਥਾਪੇ ਗਏ ਜਥੇਦਾਰ ਨੇ, ਤਾਂ ਉਹਨਾਂ ਨੇ ਇਸ ਚੀਜ਼ ਦਾ ਕੜਾ ਸੰਗਿਆਨ ਲਿੱਤਾ ਤੇ ਇੱਕ ਕਰੜਾ ਸੰਦੇਸ਼ ਜਾਰੀ ਕੀਤਾ ਜੋ ਜਨਤਕ ਕੀਤਾ, ਸਾਹਮਣੇ ਲੈ ਕੇ ਆਏ All India Sikh Student Federation ਦੇ ਸਾਬਕਾ ਪ੍ਰਧਾਨ ਕਰਨੈਲ ਸਿੰਘ ਪੀਰ ਮੁਹੰਮਦ। ਆਖਿਰ ਇਸ ਸੰਦੇਸ਼ ਦੇ ਵਿੱਚ ਕੀ ਸੀ ਤੇ ਇਹ ਸੰਦੇਸ਼ ਉਹਨਾਂ ਨੂੰ ਕਿਉਂ ਜਾਰੀ ਕਰਨਾ ਪਿਆ, ਆਓ ਜਾਣਦੇ ਹਾਂ ਕਰਨੈਲ ਸਿੰਘ ਜੀ ਪੀਰ ਮੁਹੰਮਦ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਨੈਲ ਜੀ, ਜੋ ਸੰਦੇਸ਼ ਜੇਲ੍ਹ ਦੇ ਵਿੱਚੋਂ ਜਾਰੀ ਕੀਤਾ ਗਿਆ ਹੈ ਜਗਤਾਰ ਸਿੰਘ ਜੀ ਹਵਾਰਾ ਵੱਲੋਂ, ਉਹਦੇ ਬਾਰੇ ਦੱਸੋ ਕਿ ਕਿਉਂ ਜਾਰੀ ਕੀਤਾ ਗਿਆ ਉਹ ਸੰਦੇਸ਼?
ਦੇਖੋ, ਭਾਈ ਜਗਤਾਰ ਸਿੰਘ ਜੀ ਹਵਾਰਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਜੋ ਸਰਬੱਤ ਖਾਲਸਾ ਵੱਲੋਂ ਸਾਜੇ ਨਿਵਾਜੇ ਜਥੇਦਾਰ ਨੇ ਤਿਹਾੜ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ।
ਜੀ,
ਬੀਤੇ ਦਿਨੀ ਅਸੀਂ ਉਹਨਾਂ ਨੂੰ ਮਿਲ ਕੇ ਆਏ ਹਾਂ। ਮੈਂ ਤੇ ਬਾਪੂ ਗੁਰਚਰਨ ਸਿੰਘ ਜਿਹੜੇ ਉਹਨਾਂ ਦੇ ਧਰਮ ਪਿਤਾ ਨੇ ਅਸਾਂ ਨੇ ਮੁਲਾਕਾਤ ਕੀਤੀ ਸੀ ਔਰ ਸਿੰਘ ਸਾਹਿਬ ਜੀ ਨੇ ਬੜੇ ਹੀ ਸਤਿਕਾਰ ਦੇ ਨਾਲ, ਬੜੀ ਹੀ ਇੱਜ਼ਤ ਦੇ ਨਾਲ ਸਭ ਤੋਂ ਪਹਿਲਾਂ ਤਾਂ ਸ਼ਾਬਾਸ਼ ਦਿੱਤੀ ਕਿ ਕਰਨੈਲ ਸਿੰਘ, ਤੁਸੀਂ ਜਿਹੜਾ ਨਵੰਬਰ ਉੱਨੀ ਸੌ ਚੁਰਾਸੀ ਸਿੱਖ ਨਸਲਕੁਸ਼ੀ ਦਾ ਸੰਘਰਸ਼ ਲੜਿਆ, ਉਹਦੇ ਵਿੱਚ ਬੜੀ ਭਾਵੇਂ ਇੱਕ ਛੋਟੀ ਜਿਹੀ ਪ੍ਰਾਪਤੀ ਹੋਈ ਹੈ, ਲੇਕਿਨ ਅਸੀਂ ਦੁਨੀਆ ਨੂੰ ਇਹ ਦੱਸਣ ਲਈ ਕਾਮਯਾਬ ਹੋ ਗਏ ਹਾਂ ਕਿ ਵਾਕਿਆ ਹੀ ਇਹ ਕਾਤਲ ਜਿਹੜੇ ਨੇ, ਇਹ ਜਿਹੜੇ ਆ ਇਹ ਸਿੱਖ ਕੌਮ ਦੇ ਕਾਤਲ ਨੇ ਔਰ ਕਾਨੂੰਨ ਇੰਡੀਆ ਦਾ ਵੀ ਇਹਨਾਂ ਨੂੰ ਮੰਨਿਆ ਕਿ ਇਹ ਵਾਕਿਆ ਹੀ ਕਾਤਲ ਨੇ।
ਜੀ,
ਕਿਉਂਕਿ ਇੰਦਰਾ ਗਾਂਧੀ ਦਾ ਪੋਤਰਾ ਜਿਹੜਾ ਰਾਹੁਲ ਗਾਂਧੀ, ਉਹ ਕਹਿੰਦਾ ਸੀ ਕਿ ਕਾਂਗਰਸ ਦਾ ਕੋਈ ਵੀ ਵਿਅਕਤੀ ਨਵੰਬਰ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਦਾ ਦੋਸ਼ੀ ਨਹੀਂ ਹੈਗਾ ਲੇਕਿਨ ਇਹ ਏਡੀ ਵੱਡੀ ਇੱਕ ਜਿਹੜੀ ਤੁਸੀਂ ਲੜਾਈ ਲੜੀ ਹੈ ਔਰ ਉਹ ਲੜਾਈ ਦਾ ਹੀ ਸਿੱਟਾ ਹੈ ਕਿ ਅੱਜ ਜਿਹੜੇ ਕਾਤਲ ਨੇ ਉਹਨਾਂ ਨੂੰ ਇੰਡੀਆ ਦਾ ਕਾਨੂੰਨ ਸਜ਼ਾ ਦੇਣ ਲਈ ਮਜਬੂਰ ਹੋਇਆ।
ਜੀ।
ਫਿਰ ਉਹਨਾਂ ਨੇ ਅੱਗੇ ਹਾਲ ਚਾਲ ਪੁੱਛਿਆ ਕਿ ਬਾਹਰ ਕੀ ਚੱਲ ਰਿਹਾ, ਤੇ ਉਹਨਾਂ ਦੇ ਨਾਲ ਜਿਹੜਾ ਵਿਚਾਰ ਵਟਾਂਦਰਾ ਕੀਤਾ ਗਿਆ, ਉਸ ਦੇ ਵਿੱਚ ਉਹਨਾਂ ਨੇ ਬਹੁਤ ਵੱਡੀ ਨਿਰਾਸ਼ਾ ਜ਼ਾਹਰ ਕੀਤੀ ਕਿ ਜੋ ਬਰਗਾੜੀ ਦਾ ਮੋਰਚਾ ਲਗਾਇਆ ਗਿਆ ਸੀ ਉਹ ਕਹਿੰਦੇ ਨਾ ਤਾਂ ਮੇਰੇ ਕੋਲੋਂ ਪੁੱਛ ਕੇ ਮੋਰਚਾ ਲਾਇਆ ਗਿਆ ਤੇ ਨਾ ਹੀ ਮੇਰੇ ਤੋਂ ਪੁੱਛ ਕੇ ਮੋਰਚਾ ਬੰਦ ਕੀਤਾ ਗਿਆ ਪਰ ਇਸ ਸਮੇਂ ਦਰਮਿਆਨ ਜਿਹੜੀ ਆਪਸੀ ਦੂਸ਼ਣਬਾਜ਼ੀ ਚੱਲ ਰਹੀ ਹੈ, ਉਹ ਕਹਿੰਦੇ ਕਿ ਉਹ ਬੜੀ ਮੰਦਭਾਗੀ ਹੈ।
ਜੀ, ਜੀ।
ਉਹ ਇੱਕ ਦੂਸਰੇ ਉੱਪਰ ਦੋਸ਼ ਲਾਉਣ ਵਾਲੇ ਜਿਹੜੇ ਸ਼ਖਸੀਅਤਾਂ ਹੈਗੀਆਂ ਨੇ, ਉਹਨਾਂ ਨੂੰ ਇਹ ਦੂਸ਼ਣਬਾਜ਼ੀ ਬੰਦ ਕਰਨੀ ਚਾਹੀਦੀ ਹੈ। ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਇੱਕ ਲੈਟਰ ਜਿਹੜਾ ਹੈ ਬਾਪੂ ਗੁਰਚਰਨ ਸਿੰਘ ਨੂੰ ਫੜਾ ਰਿਹਾ ਔਰ ਇਹ ਲੈਟਰ ਜਿਹੜਾ ਹੈ ਤੁਸੀਂ ਮੀਡੀਆ ਦੇ ਵਿੱਚ ਸਰਦਾਰ ਅਮਰ ਸਿੰਘ ਚਹਿਲ ਨੂੰ ਕਹਿਣਾ, ਜਿਹੜੇ ਮੇਰੇ ਇੱਕ ਮੁੱਖ ਬੁਲਾਰੇ ਨੇ, ਉਹ ਇਸ ਨੂੰ ਜਾਰੀ ਕਰ ਦੇਣ। ਸੋ ਅਸੀਂ ਉਹ ਮੀਡੀਆ ਦੇ ਵਿੱਚ ਸਰਦਾਰ ਅਮਰ ਸਿੰਘ ਨੇ ਆਪ ਜਾਰੀ ਕੀਤਾ, ਅਸੀਂ ਨਾਲ ਬੈਠੇ ਸੀ ਔਰ ਉਹਨਾਂ ਨੇ ਸਾਰੀ ਜਾਣਕਾਰੀ ਜਿਹੜੀ ਹੈ ਪੱਤਰ ਦੇ ਬਾਰੇ ਮੀਡੀਆ ਨੂੰ ਦਿੱਤੀ ਹੈ, ਜਿਹੜੀ ਕਿ ਮੈਂ ਸਮਝਦਾ ਕਿ ਸਿੱਖ ਕੌਮ ਜਿਹੜੇ ਵੀ ਦਿਲਚਸਪੀ ਰੱਖਦੇ ਨੇ ਸਿੱਖ ਕੌਮ ਦੇ ਅੰਦਰ, ਸਾਡੇ ਵੀਰ, ਭੈਣਾਂ, ਬੱਚੇ, ਬਜ਼ੁਰਗ, ਉਹਨਾਂ ਸਾਰਿਆਂ ਤੱਕ ਉਹ ਕਿਸੇ ਨਾ ਕਿਸੇ ਰੂਪ ਵਿੱਚ ਪਹੁੰਚ ਚੁੱਕੀ ਹੈ।
ਜੀ।
ਕਿਉਂਕਿ ਅੱਜ ਦੇ ਤੇਜ਼ ਤਰਾਰ ਮੀਡੀਆ ਦੇ ਦੌਰ ਵਿੱਚ ਜਦੋਂ ਸੋਸ਼ਲ ਮੀਡੀਆ ਇੰਨਾ ਐਕਟਿਵ ਹੈ ਔਰ ਉਸ ਦੇ ਉੱਪਰ ਪ੍ਰਿੰਟ ਅਖਬਾਰਾਂ ਦੇ ਵਿੱਚ, ਟੀਵੀ ਚੈਨਲਾਂ ਦੇ ਉੱਪਰ ਉਹ ਸਾਰੀ ਗੱਲ ਆ ਚੁੱਕੀ ਹੈ।
ਜੀ।
ਤਾਂ ਇਸ ਗੱਲ ਦੇ ਵਿੱਚ ਸਿੰਘ ਸਾਹਿਬ ਨੇ ਇੱਕੋ ਗੱਲ ਕਹੀ ਹੈ ਕਿ ਜਿਵੇਂ ਸਮੁੰਦਰ ਜਿਹੜਾ, ਸਮੁੰਦਰ ਦੇ ਗਰਭ ਦੇ ਵਿੱਚ ਹੀਰੇ ਜਵਾਹਰਾਤ ਤੇ ਬਹੁਤ ਕੀਮਤੀ ਬੇਸ਼ੁਮਾਰ ਚੀਜ਼ਾਂ ਹੁੰਦੀਆਂ ਨੇ, ਤੇ ਉਹ ਉਦੋਂ ਤੱਕ ਸਮੁੰਦਰ ਦੇ ਵਿੱਚੋਂ ਬਾਹਰ ਨਹੀਂ ਆਉਂਦੀਆਂ ਜਦੋਂ ਤੱਕ ਲਹਿਰਾਂ ਨਹੀਂ ਚੱਲਦੀਆਂ।
ਜੀ।
ਜਦੋਂ ਲਹਿਰਾਂ ਉੱਠਦੀਆਂ ਨੇ ਤਾਂ ਉਹ ਗਰਭ ਦੇ ਵਿੱਚ ਜਿਹੜਾ ਸਮੁੰਦਰ ਲੁਕੋਈ ਬੈਠਾ ਹੁੰਦਾ ਹੈ ਇਹ ਸਾਰਾ ਜਿਹੜਾ ਕੀਮਤੀ ਸਮਾਨ, ਤਾਂ ਉਹ ਲਹਿਰਾਂ ਬਣ ਕੇ ਫਿਰ ਬਾਹਰ ਆ ਜਾਂਦਾ। ਉਹਨਾਂ ਨੇ ਇਸੇ ਤਰ੍ਹਾਂ ਹੀ ਕੌਮ ਦੀ ਲੜਾਈ ਦੀ ਗੱਲ ਦੱਸੀ ਹੈ ਕਿ ਕੌਮ ਦਾ ਦਰਦ, ਕੌਮ ਦੀਆਂ ਮੰਗਾਂ, ਕੌਮ ਦਾ ਸੰਘਰਸ਼ ਜਿਹੜਾ ਹੈ, ਇਹ ਉਹਨਾਂ ਸਮੁੰਦਰ ਦੀਆਂ ਲਹਿਰਾਂ ਵਾਂਗ ਜੇ ਸੱਚੇ ਸੁੱਚੇ ਮਨ ਦੇ ਨਾਲ ਲਹਿਰ ਚਲਾਈ ਜਾਵੇ, ਬੇਵਿਸ਼ਵਾਸੀ ਵਾਲੇ ਮਾਹੌਲ ਚੋਂ ਨਿਕਲ ਕੇ ਔਰ ਕੇਵਲ ਤੇ ਕੇਵਲ ਸਿੱਖ ਕੌਮ ਨੂੰ ਸਮਰਪਿਤ ਹੋ ਕੇ, ਜਿਵੇਂ ਅਸੀਂ ਆਪਣੇ ਘਰ ਨੂੰ ਸਮਰਪਿਤ ਹੁੰਦੇ ਹਾਂ।
ਜੀ।
ਕੋਈ ਵੀ ਵਿਅਕਤੀ ਇਸ ਤਰ੍ਹਾਂ ਦਾ ਦੁਨੀਆ ਤੇ ਮੈਂ ਨਹੀਂ ਦੇਖਿਆ ਜਿਹੜਾ ਇਸ ਤਰ੍ਹਾਂ ਦਾ ਹੋਵੇ ਕਿ ਆਪਣੇ ਘਰ ਨੂੰ ਬਰਬਾਦ ਕਰਦਾ ਹੋਵੇ। ਉਹ ਆਪਣੇ ਘਰ ਨੂੰ ਹਮੇਸ਼ਾ ਉਜਾਲੇ ਦੇ ਵਿੱਚ ਰੱਖਦਾ, ਹਮੇਸ਼ਾ ਉਹ ਜੋ ਆਪਣੇ ਘਰ ਨੂੰ ਤਰੱਕੀ ਬੁਲੰਦੀ ਵਾਲੇ ਪਾਸੇ ਲੈ ਕੇ ਜਾਂਦਾ, ਔਰ ਆਪਣੇ ਘਰ ਦੀ ਜਾਇਦਾਦ ਜਾਂ ਆਪਣੇ ਘਰ ਦੇ ਜੀਆਂ ਦਾ ਨੁਕਸਾਨ ਕਰਦੇ ਨੇ ਉਹਨਾਂ ਨੂੰ ਫਿਰ ਮਹਾਂਮੂਰਖ ਕਿਹਾ ਜਾਂਦਾ।
ਬਿਲਕੁਲ।
ਇਸੇ ਤਰ੍ਹਾਂ ਸਿੰਘ ਸਾਹਿਬ ਜੀ ਨੇ ਕਿਹਾ ਕਿ ਜਿਵੇਂ ਅਸੀਂ ਆਪਣੇ ਘਰ ਨੂੰ ਰੱਖਦੇ ਹਾਂ ਤਰੱਕੀ ਵਾਲੇ ਪਾਸੇ, ਉਸੇ ਤਰ੍ਹਾਂ ਆਪਣੀ ਕੌਮ ਦੇ ਬਾਰੇ ਵੀ ਸਾਨੂੰ ਸੋਚਣਾ ਚਾਹੀਦਾ।
ਬਿਲਕੁਲ ਜੀ, ਆਪਣੀ ਕੌਮ ਬਾਰੇ ਵੀ ਸੋਚਣਾ ਚਾਹੀਦਾ।
ਤੇ ਉਹਨਾਂ
ਪਰ ਜਦੋਂ ਮੋਰਚਾ ਚੱਕਿਆ ਗਿਆ, ਧਿਆਨ ਸਿੰਘ ਮੰਡ ਨੂੰ ਹਰ ਪਾਸਿਓਂ ਨਿਰਾਸ਼ਾ ਦਾ ਹੀ ਸਾਹਮਣਾ ਕਰਨਾ ਪਿਆ, ਕਿਉਂਕਿ ਹਰ ਕਿਸੇ ਨੇ ਇਹੀ ਕਿਹਾ ਕਿ ਤਾਨਾਸ਼ਾਹੀ ਰਵੱਈਏ ਦੇ ਨਾਲ ਉਹ ਮੋਰਚਾ ਚੱਕਿਆ ਗਿਆ। ਤੇ ਅੱਜ ਧਿਆਨ ਸਿੰਘ ਮੰਡ ਆਪ ਜਥੇਦਾਰ ਹਵਾਰਾ ਨੂੰ ਮਿਲਣ ਵਾਸਤੇ ਗਏ ਨੇ, ਤੇ ਤੁਸੀਂ ਕੀ ਕਹੋਗੇ ਕਿ ਕਿਉਂ ਗਏ ਨੇ? ਕੀ ਉਹਨਾਂ ਨੂੰ ਪਛਤਾਵਾ ਹੈ ਮੋਰਚਾ ਜਿਸ ਤਰੀਕੇ ਨਾਲ ਚੱਕਿਆ ਗਿਆ ਜਾਂ ਵਾਰਤਾਲਾਪ ਨਹੀਂ ਕੀਤੀ ਗਈ ਜਗਤਾਰ ਸਿੰਘ ਜੀ ਹਵਾਰਾ ਜੀ ਦੇ ਨਾਲ?
ਦੇਖੋ, ਉਹਨਾਂ ਨੇ ਭਾਈ ਧਿਆਨ ਸਿੰਘ ਮੰਡ ਨੂੰ ਤਾਂ ਆਪਣੇ ਲੈਟਰ ਦੇ ਵਿੱਚ ਲਿਖਿਆ ਕਿ ਉਹਨਾਂ ਨੇ ਆਪ ਹੁਦਰੀਆਂ ਕੀਤੀਆਂ ਨੇ ਕਿ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ।
ਜੀ,
ਔਰ ਨਾਲ ਉਹਨਾਂ ਨੇ ਇੱਕ ਇਹ ਗੱਲ ਕਹੀ ਕਿ ਮੈਂ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਬਹੁਤ ਜਲਦੀ ਬਣਾ ਰਿਹਾ ਕਿ ਜਿਹੜੀ ਆਉਣ ਵਾਲੇ ਕੋਈ ਵੀ ਸੰਘਰਸ਼ ਜਾਂ ਕੋਈ ਵੀ ਕੌਮ ਦਾ ਫੈਸਲਾ ਹੋਵੇਗਾ ਉਹ ਪੰਜ ਮੈਂਬਰੀ ਕਮੇਟੀ ਦੇ ਸਹਿਯੋਗ ਤੋਂ ਬਿਨਾਂ ਕੋਈ ਵੀ ਗੱਲ ਨਹੀਂ ਕੀਤੀ ਜਾਵੇਗੀ। ਜੋ ਖਾਲਸਾ ਪੰਥ ਦੇ ਵਿੱਚ ਪੰਚ ਪ੍ਰਧਾਨੀ ਪਰੰਪਰਾ ਹੈ, ਉਹ ਕਹਿੰਦੇ ਜੀ ਉਹਦੇ ਮੁਤਾਬਕ ਹੀ ਫੈਸਲਾ ਹੋਣਾ ਚਾਹੀਦਾ, ਕਿਉਂਕਿ ਉਹ ਕਹਿੰਦੇ ਕਿ ਧਿਆਨ ਸਿੰਘ ਮੰਡ ਨੇ ਫੈਸਲਾ ਗਲਤ ਲਿਆ ਜਾਂ ਸਹੀ ਲਿਆ, ਪਰ ਅੱਜ ਇਕੱਲਾ ਉਹਨਾਂ ਦੇ ਉੱਪਰ ਦੋਸ਼ ਦੇਣਾ ਇਹ ਵੀ ਕੋਈ ਬਹੁਤੀ ਚੰਗੀ ਗੱਲ ਨਹੀਂ।
ਜੀ
ਇਹਦੇ ਲਈ ਜਿਹੜੇ ਉੱਥੇ ਜ਼ਿੰਮੇਵਾਰ ਸੱਜਣ ਹੈਗੇ ਸਨ, ਜਾਂ ਤਾਂ ਮੌਕੇ ਦੇ ਉੱਪਰ ਹੀ ਉਸ ਗੱਲ ਨੂੰ ਕੰਡੈਮ ਕਰਦੇ, ਲੇਕਿਨ ਅੱਜ ਇਹ ਕਹਿਣਾ ਕਿ ਧਿਆਨ ਸਿੰਘ ਮਾਨ ਇਕੱਲੇ ਨੇ ਕੁਝ ਕਰ ਦਿੱਤਾ, ਇਹ ਵੀ ਉਹ ਗੱਲ ਕਹਿੰਦੇ ਠੀਕ ਨਹੀਂ।
ਜੀ।
ਇਹ ਜ਼ਿੰਮੇਵਾਰੀ ਸਾਰਿਆਂ ਦੀ ਸਾਂਝੀ ਹੈ, ਸਾਰਿਆਂ ਨੂੰ ਸਾਂਝੀ ਲੈਣੀ ਚਾਹੀਦੀ ਹੈ, ਕਿਉਂਕਿ ਬਹੁਤ ਸਾਰੀਆਂ ਪੰਥਕ ਜਥੇਬੰਦੀਆਂ ਦੇ ਨੁਮਾਇੰਦਿਆਂ ਦੇ ਵਿੱਚ ਇਹ ਜਿਹੜਾ ਬਰਗਾੜੀ ਦਾ ਮੋਰਚਾ ਸਮਾਪਤ ਹੋਇਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਤੇ ਸਿੱਖ ਸੰਗਤਾਂ ਦੇ ਇਕੱਠ ਦੇ ਵਿੱਚ। ਸੋ ਇਸ ਕਰਕੇ ਇਹਦੇ ਵਿੱਚ ਫਸਣ ਦੀ ਬਜਾਏ ਆਪਸੀ ਦੂਸ਼ਣਬਾਜ਼ੀ ਤੋਂ ਬਚਣਾ ਚਾਹੀਦਾ ਤੇ ਪਛਤਾਵਾ ਇਸ ਗੱਲ ਦਾ ਕਰਨਾ ਚਾਹੀਦਾ ਕਿ ਸਾਡੇ ਕੋਲ ਗਲਤੀ ਕਿੱਥੇ ਹੋ ਗਈ।
ਬਿਲਕੁਲ।
ਅਸੀਂ ਕਹਿੰਦੇ ਸਾਂ ਕਿ ਗੁਰਬਖਸ਼ ਸਿੰਘ ਖਾਲਸੇ ਨੇ ਗਲਤੀ ਕੀਤੀ, ਔਰ ਅਸੀਂ ਕਹਿੰਦੇ ਹਾਂ ਕਿ ਬਾਪੂ ਜਿਹੜਾ ਸੂਰਤ ਸਿੰਘ ਹੈ ਉਹਦਾ ਮੋਰਚਾ ਅੱਧ ਵਿਚਾਲੇ ਆ, ਤੇ ਉਹ ਕਹਿੰਦੇ ਕਿ ਇਸ ਮੋਰਚੇ ਨੂੰ ਅੱਧ ਵਿਚਾਲੇ ਕਿਉਂ ਛੱਡਿਆ ਗਿਆ, ਇਹਦੀ ਪ੍ਰਾਪਤੀ ਕਿਹੜੀ ਏ, ਜੇ ਕੋਈ ਪ੍ਰਾਪਤੀ ਹੋਈ ਏ ਤਾਂ ਉਹ ਹੁਣ ਜਿਹੜੀਆਂ ਗਿਣਾਈਆਂ ਜਾ ਰਹੀਆਂ ਕਿ ਆਹ ਆਹ ਕੁਝ ਹੋਇਆ, ਤੇ ਉਹ ਕਹਿੰਦੇ ਕਿ ਜਦੋਂ ਇੰਨਾ ਕੁਝ ਹੋ ਰਿਹਾ ਸੀ ਤੇ ਫਿਰ ਇਹਨੂੰ ਹੋਣ ਲੈਣ ਦਿੰਦੇ, ਫਿਰ ਇਹਨੂੰ ਵਿੱਚ ਵਿਚਾਲੇ ਕਿਉਂ ਛੱਡਿਆ।
ਜੀ। ਬਿਲਕੁਲ ਜੀ, ਬਿਲਕੁਲ। ਤੇ ਹੁਣ ਤੁਹਾਨੂੰ ਕੀ ਲੱਗਦਾ ਇਹ ਕੌਮ ਦੀ ਅੱਗੇ ਦੀ ਰੂਪਰੇਖਾ ਕੀ ਹੋਏਗੀ? ਤੁਹਾਨੂੰ ਕੁਝ ਜਥੇਦਾਰ ਸਾਹਿਬ ਦੇ ਨਾਲ ਜੋ ਤੁਸੀਂ ਗੱਲ ਕੀਤੀ, ਉਹਨਾਂ ਨੇ ਕੁਝ ਦੱਸਿਆ ਕਿ ਪੰਜ ਮੈਂਬਰਾਂ ਦੀ ਕਮੇਟੀ ਤੋਂ ਇਲਾਵਾ ਪੰਥ ਪ੍ਰਧਾਨ ਜਿਹੜੀ ਪਰੰਪਰਾ ਹੈ, ਉਸ ਤੋਂ ਇਲਾਵਾ ਅੱਗੇ ਦੇ ਹੋਰ ਕੋਈ ਦਿਸ਼ਾ ਨਿਰਦੇਸ਼ ਉਹਨਾਂ ਨੇ ਦਿੱਤੇ ਹੋਣ, ਕੋਈ ਹੋਰ ਉਹਨਾਂ ਦੇ ਮਾਰਗਦਰਸ਼ਕ ਦਿੱਤੇ ਹੋਣ?
ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਹੜੇ ਜਥੇਦਾਰ ਸਾਹਿਬ ਨੇ, ਜੇ ਤਾਂ ਮੇਰੇ ਕੋਲ ਆਪਣੇ ਆਪ ਆਉਂਦੇ ਆ ਤੇ ਬਹੁਤ ਚੰਗੀ ਗੱਲ ਏ, ਨਹੀਂ ਤਾਂ ਮੈਂ ਇਹਨਾਂ ਨੂੰ ਬੁਲਾਵਾਂਗਾ ਔਰ ਉਸ ਤੋਂ ਬਾਅਦ ਮੈਂ ਫਿਰ ਇਹਨਾਂ ਨਾਲ ਦੋ ਟੁਕ ਗੱਲ ਕਰਾਂਗਾ। ਜੇਕਰ ਮੇਰੀ ਗੱਲ ਨਹੀਂ ਮੰਨੀ ਜਾਂਦੀ ਫਿਰ ਮੈਨੂੰ ਸਖਤ ਐਕਸ਼ਨ ਲੈਣ ਲਈ ਮਜਬੂਰ ਹੋਣਾ ਪਵੇਗਾ। ਉਹ ਮੇਰਾ ਸਖਤ ਐਕਸ਼ਨ ਕੁਝ ਵੀ ਹੋ ਸਕਦਾ। ਤੇ ਇਸ ਕਰਕੇ ਹੁਣ ਮੈਂ ਇਹ, ਉਹ ਕਹਿੰਦੇ ਮੈਂ ਕੋਈ, ਮੈਨੂੰ ਇਹ ਨਾ ਸਮਝਿਆ ਜਾਵੇ ਕਿ ਮੈਂ ਬਹੁਤਾ ਸਿਆਣਾ ਤੇ ਮੈਂ ਹੀ ਹਰ ਗੱਲ ਦੇ ਵਿੱਚ ਆਖਾਂ ਕਿ ਮੇਰੇ ਕੋਲੋਂ ਹਰ ਗੱਲ ਪੁੱਛੀ ਜਾਵੇ, ਪਰ ਮੇਰੇ ਕੋਲੋਂ ਨਾ ਪੁੱਛੋ, ਲੇਕਿਨ ਮੇਰੇ ਵੱਲੋਂ ਭੇਜੇ ਜਾਂਦੇ ਜਿਹੜੇ ਨੁਮਾਇੰਦੇ ਨੇ ਘੱਟੋ ਘੱਟ ਉਹ ਮੇਰੀ ਭਾਵਨਾ ਜਿਹੜੀ ਹੈ ਸੰਦੇਸ਼ ਦੇ ਰੂਪ ਵਿੱਚ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਆ, ਤੁਸੀਂ ਉਹਨਾਂ ਨਾਲ ਵੀ ਚੰਗੇ ਤਰੀਕੇ ਨਾਲ ਪੇਸ਼ ਨਹੀਂ ਆਉਂਦੇ। ਤੇ ਉਹਨਾਂ ਨੇ ਬਹੁਤ ਸਾਰੇ ਹੋਰ ਮਸਲੇ ਗੱਲ ਕਹੀ ਹੈ ਕਿ ਗੁਰਬਾਣੀ ਦਾ ਜਿਵੇਂ ਫਰਮਾਨ ਹੈ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ।
ਦੁਬਿਧਾ ਦੂਰ ਕਰੋ ਲਿਵ ਲਾਈ।
ਤੇ ਉਹਨਾਂ ਨੇ ਇਹ ਗੱਲ ਕਹੀ ਕਿ ਦੁਬਿਧਾ ਦੇ ਵਿੱਚੋਂ ਬਾਹਰ ਨਿਕਲੀਏ, ਇਕੱਠੇ ਹੋਈਏ ਔਰ ਇਕੱਠੇ ਹੋ ਕੇ ਕੌਮੀ ਸੰਘਰਸ਼ ਜਿਸ ਮਕਸਦ ਵਾਸਤੇ ਕੌਮ ਲੜ ਰਹੀ ਹੈ ਉਸ ਮਕਸਦ ਨੂੰ ਪੂਰਾ ਕਿਵੇਂ ਕੀਤਾ ਜਾ ਸਕੇ।
ਬਿਲਕੁਲ
ਕੀ ਅਸੀਂ ਸਾਰੀ ਉਮਰ ਇਸੇ ਤਰ੍ਹਾਂ ਧਰਨੇ ਮੁਜ਼ਾਹਰੇ ਹੀ ਕਰਦੇ ਰਹਾਂਗੇ? ਹਰ ਮੰਗ ਵਾਸਤੇ ਸਾਨੂੰ ਧਰਨੇ ਲਾਉਣੇ ਕਿੰਨੇ ਕੁ ਜ਼ਰੂਰੀ ਨੇ? ਕਿਉਂ ਨਹੀਂ ਅਸੀਂ ਇਕਜੁੱਟਤਾ ਦਿਖਾਉਂਦੇ? ਬੜੇ ਬੜੇ ਉਹਨਾਂ ਨੇ ਕਿਹਾ ਹੈ ਕਿ ਮਸਲੇ ਜਿਹੜੇ ਆ ਉਹ ਏਕਤਾ ਇਕਜੁੱਟਤਾ ਦੇ ਨਾਲ ਹੱਲ ਹੋ ਜਾਂਦੇ ਨੇ।
ਜੀ।
ਔਰ ਇਹ ਗੱਲ ਜਿਹੜੀ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਧਰਮੀ ਵੀਰਾਂ ਵਾਸਤੇ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਕਿ ਅਸੀਂ ਜੇਲ੍ਹਾਂ ਚੋਂ ਬਾਹਰ ਲਿਆਉਣਾ, ਉਹਨਾਂ ਦੇ ਪਰਿਵਾਰਾਂ ਦਾ ਵੀ ਹਾਲ ਚਾਲ ਪੁੱਛੋ ਕਿ ਉਹਨਾਂ ਦੇ ਪਰਿਵਾਰ ਕਿਵੇਂ ਆਪਣਾ ਜ਼ਿੰਦਗੀ ਬਸਰ ਕਰ ਰਹੇ ਨੇ, ਸੋ ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਗੱਲ ਕਹੀਆਂ ਨੇ।
ਗੁਜ਼ਾਰਾ ਕਰ ਰਹੇ ਨੇ।
ਉਹ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਜਦੋਂ ਹੁਣ ਸਾਕਾ ਸਰਹੰਦ ਸਾਹਿਬਜ਼ਾਦਿਆਂ ਦਾ, ਮਾਤਾ ਜੀ ਦਾ ਜਿਹੜਾ ਸ਼ਹੀਦੀ ਜੋੜ ਮੇਲ ਆ ਰਿਹਾ, ਕੁਝ ਦਿਨ ਬਾਕੀ ਨੇ, ਉਹਦੇ ਉੱਪਰ ਵੀ ਉਹ ਆਪਣਾ ਸੰਦੇਸ਼ ਜਾਰੀ ਕਰਨਗੇ। ਅੱਜ ਮੈਨੂੰ ਪਤਾ ਲੱਗਾ ਕਿ ਮੰਡ ਸਾਹਿਬ ਉੱਥੇ ਜਾ ਰਹੇ ਨੇ, ਆਉਣ ਵਾਲੇ ਦਿਨਾਂ 'ਚ ਦਾਦੂਵਾਲ ਸਾਹਿਬ ਵੀ ਜਾਣਗੇ, ਹੋਰ ਭਾਈ ਅਮਰੀਕ ਸਿੰਘ ਅਜਨਾਲਾ ਜਾਣਗੇ।
ਜੀ।
ਸੋ ਇਹ ਸਾਰੇ ਵੀਰ ਸਾਡੇ ਆਪਣੇ ਨੇ।
ਜੀ।
ਹਰ ਇੱਕ ਮਨੁੱਖ ਦੇ ਵਿੱਚ ਕਮਜ਼ੋਰੀ ਆ ਸਕਦੀ, ਮੇਰੇ ਵਿੱਚ ਵੀ ਬਹੁਤ ਸਾਰੀਆਂ ਕਮਜ਼ੋਰੀਆਂ ਨੇ। ਉਹਨਾਂ ਦਾ ਅੱਜ ਇਮਤਿਹਾਨ ਹੈ ਕਿ ਉਹ ਇੱਕ ਦੂਜੇ ਤੇ ਦੋਸ਼ ਲਾਉਣ ਦੀ ਬਜਾਏ ਇਕੱਠੇ ਹੋ ਕੇ ਆਪਣੀ ਗਲਤੀ ਖੁੱਲ੍ਹੇ ਮਨ ਨਾਲ ਸਵੀਕਾਰ ਕਰਨ ਤੇ ਅੱਗੇ ਲੜਾਈ ਲਈ ਤਿਆਰ ਹੋਣ, ਕਿਉਂਕਿ ਇਸ ਵਕਤ ਬੇਵਿਸ਼ਵਾਸੀ ਹੋਵੇ ਵੀ ਕਿਉਂ ਨਾ। ਜਦੋਂ ਵੀ ਕੋਈ ਮੋਰਚਾ ਲੱਗਦਾ, ਮੋਰਚੇ ਦੇ ਵਿੱਚ ਅਸੀਂ ਪਹਿਲਾਂ ਤਾਂ ਇੱਕ ਉਦਾਹਰਨ ਦਿੰਦੇ ਸੀ ਸੰਤ ਫਤਿਹ ਸਿੰਘ ਦੀ, ਕਿ ਉਹਨਾਂ ਨੇ ਉਸ ਵੇਲੇ ਮੋਰਚਾ ਵਿੱਚ ਵਿਚਾਲੇ ਛੱਡ ਕੇ ਭੱਜ ਗਏ।
ਜੀ।
ਤੇ ਦੂਜੇ ਪਾਸੇ ਅਸੀਂ ਉਦਾਹਰਨ ਦਿੰਦੇ ਹਾਂ ਦਰਸ਼ਨ ਭਾਈ ਦਰਸ਼ਨ ਸਿੰਘ ਫੇਰੂਮਾਨ ਦੀ, ਕਿ ਉਹਨਾਂ ਨੇ ਹੱਕ ਸੱਚ ਨਿਆਂ ਵਾਸਤੇ ਜਾਨ ਕੁਰਬਾਨ ਕਰ ਦਿੱਤੀ। ਹੁਣ ਅੱਧ ਵਿਚਾਲੇ ਛੱਡਣ ਵਾਲੇ ਤਾਂ ਬਹੁਤੇ ਨੇ, ਲੇਕਿਨ ਭਾਈ ਫੇਰੂਮਾਨ ਬਣਨ ਲਈ ਕੋਈ ਵੀ ਤਿਆਰ ਨਹੀਂ ਹੈਗਾ।
ਜੀ।
ਜੇ ਅਸੀਂ ਲੜਾਈ ਵਿੱਚ ਵਿਚਾਲੇ ਹੀ ਛੱਡਣੀ ਹੈ ਤਾਂ ਫਿਰ ਸਾਨੂੰ ਉਹ ਲੜਾਈ ਲੜਨ ਦਾ ਫਾਇਦਾ ਵੀ ਕੀ ਹੈਗਾ। ਸੋ ਇਹ ਲੜਾਈ ਓਨੀ ਕੁ ਗੱਲ ਕੀਤੀ ਜਾਵੇ ਜਿੰਨੀ ਕੁ ਪੂਰੀ ਕੀਤੀ ਜਾ ਸਕਦੀ ਹੈ, ਕਿਉਂਕਿ ਭਾਈ ਧਿਆਨ ਸਿੰਘ ਮੰਡ ਨੇ ਉਦੋਂ ਕਿਹਾ ਸੀ ਇੱਕ ਜੂਨ ਦੋ ਹਜ਼ਾਰ ਅਠਾਰਾਂ ਨੂੰ ਕਿ ਮੇਰੇ ਨਾਲ ਕੋਈ ਖੜੇ ਜਾਂ ਨਾ ਖੜੇ, ਮੇਰੇ ਤਿੰਨ ਭਰਾ ਪਹਿਲਾਂ ਸ਼ਹੀਦ ਹੋਏ ਨੇ, ਮੈਂ ਵੀ ਮਰ ਜਾਵਾਂਗਾ, ਲੇਕਿਨ ਮੈਂ ਅੱਧ ਵਿਚਾਲੇ ਲੜਾਈ ਨਹੀਂ ਛੱਡਾਂਗਾ।
ਬਿਲਕੁਲ ਜੀ।
ਉਹਨਾਂ ਦੀ ਕੀ ਮਜਬੂਰੀ ਬਣੀ ਜਾਂ ਉਹਨਾਂ ਦੇ ਨਾਲ ਕੀ ਵਾਪਰਿਆ, ਇਹ ਤਾਂ ਉਹ ਆਪ ਹੀ ਦੱਸਣਗੇ ਭਾਈ jagtar singh hawara ਨੂੰ। ਪਰ ਹੋਇਆ ਬਹੁਤ ਮਾੜਾ ਹੈ, ਜਿਸ ਕਰਕੇ ਅੱਜ ਤੁਹਾਡੇ ਸਾਹਮਣੇ ਹੀ ਹੈ ਕਿ ਜਿਸ ਤਰੀਕੇ ਦੇ ਨਾਲ ਇੱਕ ਮਾਯੂਸੀ ਛਾਈ ਹੈ।
ਜੀ।
ਬਹੁਤ ਸਾਰੇ ਵੀਰਾਂ ਭੈਣਾਂ ਦੀਆਂ ਉਹ ਅਰਦਾਸਾਂ, ਬਿਨੇ ਬੇਨਤੀਆਂ ਔਰ ਕੌਮ ਨੇ ਤਨ ਮਨ ਤੇ ਧਨ ਸਾਰਾ ਕੁਝ ਬਰਗਾੜੀ ਮੋਰਚੇ ਤੋਂ ਨਿਸ਼ਾਵਰ ਕੀਤਾ। ਇਸੇ ਕਰਕੇ ਪ੍ਰਬੰਧਕ ਕਹਿੰਦੇ ਆ ਕਿ ਸਾਡੇ ਕੋਲ ਇੱਕ ਕਰੋੜ ਅੜਤਾਲੀ ਲੱਖ ਰੁਪਈਆ ਆਇਆ, ਜਿਹਦੇ ਚੋਂ ਬਾਈ ਲੱਖ ਬਚਿਆ।
ਜੀ।
ਤੁਸੀਂ ਮੈਨੂੰ ਦੱਸੋ, ਇਹ ਜਿੰਨੀਆਂ ਵੀ ਸ਼ਖਸੀਅਤਾਂ ਕਿਸੇ ਇਕੱਲੇ ਕੋਲ ਕਿਸੇ ਵਿਅਕਤੀ ਦੇ ਘਰ ਚਲੇ ਜਾਣ, ਇਹ ਪੰਜ ਲੱਖ ਰੁਪਈਆ ਵੀ ਕੋਈ ਅਦਾਰਾ ਨਹੀਂ ਦੇਵੇਗਾ, ਲੇਕਿਨ ਕੌਮ ਨੇ ਕਰੋੜਾਂ ਰੁਪਏ ਜਿਹੜੇ ਆ ਉਹ ਇਸ ਬਰਗਾੜੀ ਮੋਰਚੇ ਨੂੰ ਦਿੱਤੇ, ਲੇਕਿਨ ਉਹ ਇਸੇ ਕਰਕੇ ਦਿੱਤੇ ਸੀ ਕਿ ਕੌਮ ਦੀ ਲੜਾਈ ਲੜ ਰਹੇ ਸਨ।
ਜੀ।
ਸੋ ਇਹ ਲੜਾਈ ਜਿਹੜੀ ਹੈ ਇਸ ਦੇ ਵਿੱਚ, ਕਿਉਂਕਿ ਮੈਨੂੰ ਜੋ ਮਹਿਸੂਸ ਹੋ ਰਿਹਾ ਸੀ ਸ਼ੁਰੂ ਦੇ ਵਿੱਚੋਂ, ਮੈਂ ਇਸੇ ਕਰਕੇ ਇਸ ਬਰਗਾੜੀ ਮੋਰਚੇ ਤੋਂ ਦੂਰ ਰਿਹਾ।
ਬਿਲਕੁਲ।
ਮੇਰੇ ਤੇ ਬੜੇ ਐਲੀਗੇਸ਼ਨ ਵੀ ਲੱਗਦੇ ਰਹੇ ਕਿ ਤੁਸੀਂ ਸਰਬੱਤ ਖਾਲਸਾ ਤੋਂ ਬਾਹਰ ਹੋ ਗਏ, ਤੁਸੀਂ ਬੜੀ ਵੱਡੀ ਗੱਦਾਰੀ ਕੀਤੀ, ਤੁਸੀਂ ਉਹ ਕੀਤਾ। ਪਰ ਮੈਂ ਇਹ ਗੱਲ ਕਹਿੰਦਾ ਕਿ ਗੁਰੂ ਪਾਤਸ਼ਾਹ ਨੇ ਮੇਰੇ ਕੋਲ ਉਦੋਂ ਵੀ ਚੰਗਾ ਕਰਾਇਆ ਸੀ ਤੇ ਮੇਰੇ ਕੋਲੋਂ ਬਰਗਾੜੀ ਮੋਰਚੇ ਵਿੱਚ ਨਾ ਜਾਣਾ ਇਹ ਵੀ ਮੇਰੇ ਲਈ ਇੱਕ ਚੰਗੀ ਗੱਲ ਸੀ। ਔਰ ਉਸ ਤੋਂ ਬਾਅਦ ਜਦੋਂ ਮੇਰੇ ਕੋਲ ਪ੍ਰਬੰਧਕ ਆਏ ਤੇ ਮੈਂ ਉਦੋਂ ਇਹਨਾਂ ਨੂੰ ਅਲਰਟ ਕੀਤਾ ਬਰਗਾੜੀ ਮੋਰਚੇ ਦੇ ਬਾਬਾ ਬਲਜੀਤ ਸਿੰਘ ਦਾਦੂਵਾਲ ਨੂੰ ਸੱਤ ਦਸੰਬਰ ਨੂੰ, ਉਹ ਵੀ ਮੈਂ ਸਮਝਣਾ ਕਿ ਗੁਰੂ ਪਾਤਸ਼ਾਹ ਨੇ ਮੇਰੇ ਕੋਲ ਚੰਗਾ ਕਰਾਇਆ, ਕਿਉਂਕਿ ਸਾਰੀਆਂ ਗੱਲਾਂ ਇਤਿਹਾਸ ਦਾ ਹਿੱਸਾ ਬਣੀਆਂ ਨੇ।
ਜੀ। ਜੀ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਚੰਗਾ ਹੋ ਸਕੇ ਉਸ ਦੇ ਵਿੱਚ ਤਿਨਕਾ ਮਾਤਰ ਦਾ ਯੋਗਦਾਨ ਆਪਾਂ ਪਾ ਸਕਦੇ ਹਾਂ। ਮੇਰੇ ਕੋਲ ਇੱਕੋ ਚੀਜ਼ ਸੀ ਜੋ ਮੈਂ ਜਥੇਬੰਦੀ ਦੀ ਪ੍ਰਧਾਨਗੀ ਦੀ ਸੇਵਾ ਕਰ ਰਿਹਾ ਸੀ, ਮੈਂ ਉਹ ਵੀ ਆਪਣੀ ਜਥੇਦਾਰ ਸਾਹਿਬ ਨੂੰ ਸੌਂਪ ਦਿੱਤੀ ਹੈ। ਸੋ ਮੈਂ ਇੱਕ ਨਿਮਾਣੇ ਸਿੱਖ ਵਜੋਂ ਕੌਮ ਦੀ ਸੇਵਾ ਦੇ ਵਿੱਚ ਜਿੰਨਾ ਕੁ ਆਪਣਾ ਯੋਗਦਾਨ ਪਾ ਸਕਦਾ, ਪਾਉਣ ਦੀ ਹਰ ਸੰਭਵ ਕੋਸ਼ਿਸ਼ ਕਰ ਰਿਹਾ।
ਜੀ, ਬਹੁਤ ਬਹੁਤ ਧੰਨਵਾਦ ਜੀ ਗੁਰਬਾਣੀ ਅਖੰਡ ਬਾਣੀ ਦੇ ਨਾਲ ਗੱਲਬਾਤ ਕਰਨ ਵਾਸਤੇ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅੰਤਾ ਗੁਰੂ ਪਿਆਰਿਓ, ਇੱਕੋ ਹੀ ਗੱਲ ਕਹਿਣੀ ਚਾਹਾਂਗੇ ਕਿ ਚਾਹੇ ਗੱਲ ਮੋਰਚੇ ਦੀ ਹੋਵੇ ਤੇ ਚਾਹੇ ਧਾਰਮਿਕ ਜਥੇਬੰਦੀਆਂ ਦੀ ਹੋਵੇ ਜਾਂ ਧਾਰਮਿਕ ਆਗੂਆਂ ਦੀ, ਅਸੀਂ ਜੋ ਵੀ ਕਿਲਾ ਫਤਿਹ ਕਰਨਾ ਹੋਵੇ ਉਹ ਉਦੋਂ ਤੱਕ ਫਤਿਹ ਨਹੀਂ ਹੋ ਸਕਦਾ ਜਦੋਂ ਤੱਕ ਅਸੀਂ ਇੱਕ ਦੂਜੇ ਉੱਤੇ ਭਰੋਸਾ ਬਣਾ ਕੇ ਨਾ ਰੱਖੀਏ, ਜਦੋਂ ਤੱਕ ਅਸੀਂ ਇਕਜੁੱਟਤਾ ਨਾ ਰੱਖੀਏ। ਇਕਜੁੱਟਤਾ ਅਗਰ ਸਾਡੇ ਵਿੱਚ ਹੋਏਗੀ ਤਾਂ ਅਸੀਂ ਔਖੇ ਤੋਂ ਔਖੇ ਪੈੜ ਵੀ ਪੂਰੇ ਕਰ ਜਾਂਗੇ, ਔਖੇ ਤੋਂ ਔਖਾ ਰਾਹ ਵੀ ਪੂਰ ਜਾਂਗੇ। ਪਰ ਅਗਰ ਅਸੀਂ ਬੇਵਿਸ਼ਵਾਸੀ ਦੇ ਨਾਲ, ਤਾਨਾਸ਼ਾਹੀ ਦੇ ਨਾਲ ਕੋਈ ਵੀ ਰਵੱਈਆ ਅਪਣਾ ਕੇ ਕੋਈ ਅਜਿਹਾ ਕਾਰਜ ਮਿੱਥਦੇ ਹਾਂ, ਕੋਈ ਅਜਿਹਾ ਕੰਮ ਕਰਨ ਦੀ ਸੋਚਦੇ ਹਾਂ ਕਿ ਮੈਂ ਇਕੱਲਾ ਹੀ ਇਹ ਕਰ ਲਾਂਗਾ ਜਾਂ ਮੈਂ ਇਕੱਲੇ ਦੇ ਡਿਸੀਜਨ ਦੇ ਨਾਲ ਹੀ ਸਾਰਾ ਕੁਝ ਹੋ ਜਾਏਗਾ, ਤਾਂ ਫਿਰ ਉਹੀ ਹਾਲ ਹੋਏਗਾ ਜੋ ਅੱਜ ਮੰਡ ਸਾਹਿਬ ਦਾ ਹੋਇਆ, ਕਿਉਂਕਿ ਉਹਨਾਂ ਨੂੰ ਤਾਨਾਸ਼ਾਹ ਕਿਹਾ ਗਿਆ, ਉਹਨਾਂ ਨੂੰ ਆਪਣੀ ਮਰਜ਼ੀ ਦੇ ਨਾਲ ਮੋਰਚਾ ਚੱਕਣ ਵਾਲਾ ਕਿਹਾ ਗਿਆ, ਬੇਸ਼ੱਕ ਉਹਨਾਂ ਦੇ ਮਨ ਦੇ ਵਿੱਚ ਕੁਝ ਵੀ ਨਾ ਹੋਵੇ। ਇਸ ਕਰਕੇ ਅਗਰ ਸਿੱਖ ਸੰਗਤ ਦੇ ਹਜ਼ੂਮ ਦੇ ਨਾਲ ਅਸੀਂ ਤੁਰੇ ਹਾਂ, ਸਿੱਖ ਸੰਗਤ ਦੇ ਭਰੋਸੇ ਦੇ ਨਾਲ ਤੁਰੇ ਹਾਂ, ਹੋਰ ਜਥੇਦਾਰਾਂ ਦੇ ਭਰੋਸੇ ਦੇ ਨਾਲ ਤੁਰੇ ਹਾਂ, ਤਾਂ ਸਾਡਾ ਆਪਣਾ ਫਰਜ਼ ਬਣਦਾ ਹੈ ਕਿ ਅਸੀਂ ਜਿਨ੍ਹਾਂ ਦੇ ਭਰੋਸੇ ਦੇ ਨਾਲ ਤੁਰੇ ਹਾਂ ਉਹਨਾਂ ਨੂੰ ਭਰੋਸਾ ਲੈ ਕੇ ਹੀ ਹਰ ਡਿਸੀਜਨ ਲਈਏ, ਤਾਂ ਜੋ ਸਾਡੇ ਉੱਤੇ ਕੋਈ ਉਂਗਲ ਨਾ ਚੱਕ ਸਕੇ, ਸਾਡੇ ਫੈਸਲੇ ਉੱਤੇ ਕੋਈ ਕਿੰਤੂ ਨਾ ਕਰ ਸਕੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਬਣੇ ਰਹੋ ਗੁਰਬਾਣੀ ਅਖੰਡ ਬਾਣੀ ਟੀਵੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।